ਹਾਂਜੀ, ਜੈ ਮਾਤਾ ਦੀ ਭਗਤੋ। ਲੋ ਜੀ ਭਗਤੋ ਜੀ, ਚਿੰਤਪੁਰਨੀ ਦਰਸ਼ਨ ਕਰਨ ਤੋਂ ਬਾਅਦ ਚ ਹੁਣ ਤੁਹਾਨੂੰ ਆਪਾਂ ਲੈ ਕੇ ਆਏ ਸਿੱਧਾ ਗਗਰੇਟ। ਗਗਰੇਟ ਤੇ ਹੈਗੀ ਸ਼ਿਵਬਾੜੀ, ਸ਼ਿਵ Shankar ji ਦਾ ਬਹੁਤ ਹੀ ਪੁਰਾਣਾ ਮੰਦਿਰ ਆ। ਤੇ ਚਲੋ ਜੀ, ਆਪਾਂ ਜਿੱਦਾਂ ਹੀ ਆਪਾਂ ਐਂਟਰੀ ਕਰਦੇ, ਚਿੰਤਪੁਰਨੀ ਵਾਲੀ ਸਾਈਡ ਤੋਂ ਆਪਣੇ ਸੱਜੇ ਹੱਥ ਆ, ਤੇ ਆਪਾਂ ਜੇ ਉੱਧਰੋਂ ਆਉਂਦੇ ਆ ਹੁਸ਼ਿਆਰਪੁਰ ਵੱਲੋਂ ਗਗਰੇਟ ਵਾਲੀ, ਉੱਧਰ ਦੇ ਥੱਲੇ ਉੱਤਰ ਪੁਲ ਉੱਤਰ ਤੇ ਸਾਰੀ ਨਾਲ ਹੀ ਖੱਬੇ ਹੱਥ ਆ ਜੀ। ਤੇ ਲੋ ਜੀ, ਆਪਾਂ ਐਂਟਰੀ ਕਰ ਲਈ ਸ਼ਿਵਬਾੜੀ। ਤੇ ਦੇਖੋ ਜੀ, ਐਂਟਰੀ ਕਰਦੇ ਸਾਰ ਹੀ ਦੇਖੋ, ਪਹਿਲਾਂ ਤਾਂ ਲੱਗਾ ਹੋਣਾ ਸ਼ਿਵਬਾੜੀ ਦਾ ਗੇਟ ਲੱਗਾ ਹੋਇਆ ਵਾ, ਬੈਰੀਅਲ ਜਿਹਾ, ਬੈਰੀਅਲ ਖੁੱਲ੍ਹਾ ਹੀ ਹੁੰਦਾ ਹੈ। ਚਲੋ ਜੀ, ਸਿੱਧਾ ਆਪਾਂ ਚੱਲਦੇ ਹਾਂ ਜੀ। ਦੇਖੋ, ਕਾਫੀ ਸ਼ਰਧਾਲੂ ਜਾ ਰਹੇ ਆ। ਤੇ ਇਹਦੀ ਦੇਖੋ ਜੀ, ਕਿੰਨਾ ਸੋਹਣਾ ਹਰਾ ਭਰਾ, ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ ਨੂੰ, ਮਤਲਬ ਇੱਕ ਕਹਿੰਦਾ ਨਾ ਇੱਕ ਵੱਖਰਾ ਹੀ ਨਜ਼ਾਰਾ ਆ ਰਿਹਾ ਨਾ। I hope ਤੁਹਾਨੂੰ ਵੀ ਵਧੀਆ ਲੱਗਦਾ ਹੋਊਗਾ। ਤੇ ਲੋ ਜੀ, ਆਪਾਂ ਵੀ ਤੁਰੇ ਹੋਏ ਆ ਜੀ। ਤੇ ਦੇਖੋ ਜੀ, ਕਿੰਨੀ ਜ਼ਿਆਦਾ ਗ੍ਰੀਨਰੀ ਆ। ਤੇ ਚਲੋ ਜੀ, ਆਪਾਂ ਹੁਣ ਸਿੱਧਾ ਚੱਲਦੇ, ਤਕਰੀਬਨ ਬਹੁਤਾ ਦੂਰ ਨਹੀਂ ਹੈਗਾ ਵਾ, ਤਕਰੀਬਨ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਅੱਧਾ ਕਿਲੋਮੀਟਰ ਮਸੀਂ ਹੋਣਾ ਵਾ। ਤੇ ਲੋ ਜੀ, ਕਰਦੇ ਕਰਾਉਂਦੇ ਲੋ ਜੀ ਆਪਾਂ ਪੁੱਜ ਗਏ। ਦੇਖੋ, ਕਾਫੀ ਸੰਗਤ ਜਾ ਰਹੀ ਹੈ ਸ਼ਿਵਬਾੜੀ ਮੱਥਾ ਟੇਕਣ। ਦੇਖੋ ਤੁਸੀਂ ਦਰਸ਼ਨ ਕਰੋ ਜੀ ਸਾਰੀ ਸੰਗਤ ਦੇ ਵੀ। ਤੇ ਕਾਫੀ ਸੰਗਤ ਦੇਖੋ ਗੱਡੀਆਂ ਦੇ ਵਿੱਚ ਆਈ ਹੋਈ ਹੈ ਨਾ, ਤੇ ਕਾਫੀ ਇੱਥੇ ਰਸ਼ ਰਹਿੰਦਾ ਵਾ ਤਕਰੀਬਨ। ਤੇ ਚਲੋ ਜੀ, ਚੱਲਦੇ ਥੋੜ੍ਹਾ ਹੋਰ ਅੱਗੇ। ਤੇ ਇੱਦਾਂ ਹੀ ਵੀਡੀਓ ਨੂੰ ਬਣੇ ਰਹੋ, ਤੇ ਵੀਡੀਓ ਜਿਹੜੇ ਨਵੇਂ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਤਰ੍ਹਾਂ ਤੁਹਾਨੂੰ ਵੀਡੀਓ ਮਿਲਦੀ ਰਹੂਗੀਆਂ। ਚਲੋ ਜੀ, ਫਾਈਨਲੀ ਆਪਾਂ ਜੀ ਬਾਈਕ ਕੀਤੀ ਆਪਣੀ ਖੜ੍ਹੀ। ਖੜ੍ਹੀ ਕਰਨ ਤੋਂ ਬਾਅਦ ਦੇਖੋ ਜੀ, ਇੱਥੇ ਪਾਰਕਿੰਗ ਪੂਰਕਿੰਗ ਵਾਸਤੇ ਬਿਲਕੁਲ ਸਹੀ ਹੈ ਜੀ। ਉੱਧਰ ਹੀ ਪਾਰਕਿੰਗ ਤੁਸੀਂ ਗੱਡੀਆਂ ਵੀ ਕਰ ਸਕਦੇ, ਬਾਈਕ ਵੀ ਕਰ ਸਕਦੇ ਆ। ਤੇ ਲੋ ਜੀ ਮਿੱਤਰੋ ਜੀ, ਅਸੀਂ ਹੁਣ ਆਪਾਂ ਲਾਈਏ ਹੈਲਮਟ। ਹੈਲਮਟ ਲਾ ਕੇ ਤੇ ਚਲੋ ਜੀ, ਆਪਾਂ ਐਂਟਰੀ ਕਰਦੇ ਹਾਂ ਸਿੱਧਾ ਅੱਗੇ ਸ਼ਿਵਬਾੜੀ ਮੰਦਿਰ ਦੇ ਅੰਦਰ। ਤੇ ਲੋ ਜੀ, ਦੇਖੋ ਜੀ, ਸਭ ਤੋਂ ਪਹਿਲਾਂ ਸਾਨੂੰ ਦੇਖੋ ਜੀ ਕਿੰਨਾ ਸੋਹਣਾ ਭਵਨ ਦੇਖਣ ਨੂੰ ਮਿਲਦਾ ਵਾ ਜੀ, ਜੋ ਕਿ ਬਹੁਤ ਹੀ ਪੁਰਾਤਨ ਭਵਨ ਆ ਜੀ। ਕਹਿੰਦੇ ਇਹ ਬਿਲਕੁਲ ਇੱਕ ਜੰਗਲ ਜਿਹਾ ਹੁੰਦਾ ਸੀ ਤੇ ਇੱਥੇ ਬਹੁਤ ਜਿਹੜੇ ਜਿਹੜੇ ਸਾਧੂ ਸੀ, ਉਹਨਾਂ ਨੇ ਤਪੱਸਿਆ ਕਰਕੇ ਨਾ ਤੇ ਇੱਥੇ ਇਹਨੂੰ ਮਤਲਬ ਉਜਾਗਰ ਕੀਤਾ ਸੀ। ਇਹ ਕਹਿੰਦੇ ਭੂਤਾਂ ਦਾ ਵਾਸ ਹੁੰਦਾ ਸੀ। ਤੇ ਲੋ ਜੀ, ਸ਼ਿਵਬਾੜੀ ਫਿਰ ਆਪਾਂ ਐਂਟਰੀ ਕੀਤੀ। ਤੁਹਾਨੂੰ ਪਹਿਲਾਂ ਸਿੱਧਾ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ। ਦੇਖੋ ਮੰਦਿਰ ਆ ਇੱਥੇ, ਜਿਹਨੇ ਭਗਤ ਨੇ ਸੇਵਾ ਸਾਧਨਾ ਕੀਤੀ ਸੀ, ਉਹਨਾਂ ਦਾ ਇੱਥੇ ਮੰਦਿਰ ਉਹਨਾਂ ਦਾ ਵੀ ਹੈਗਾ ਉੱਥੇ, ਪਰ ਸ਼ਿਵ ਜੀ ਦਾ ਹੀ ਸ਼ਿਵਲਿੰਗ ਲੱਗਾ ਹੋਇਆ ਵਾ। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਮੇਨ ਮੰਦਿਰ ਦੇ ਵਿੱਚ। ਤੇ ਦੇਖੋ ਜੀ, ਆਪਾਂ ਹੁਣ ਮੰਦਿਰ ਦੇ ਅੰਦਰ ਜਾਂਦੇ ਪਏ ਹਾਂ ਜੀ। ਤੇ ਦੇਖੋ ਕਿੰਨੀ ਜ਼ਿਆਦਾ ਸੰਗਤ ਆ ਬੈਠੀ ਸਾਰੀ, ਕਿੰਨੀ ਸ਼ਰਧਾ ਦੇ ਨਾਲ ਲੋਕੀ ਬੈਠ ਕੇ ਭਗਵਾਨ ਦਾ ਕੀਰਤਨ ਭਜਨ ਸੁਣਦੇ ਪਏ ਆ। ਤੇ ਲੋ ਜੀ, ਦੇਖੋ ਜੀ, ਕਿੰਨਾ ਜ਼ਿਆਦਾ ਮਤਲਬ ਮਨ ਨੂੰ ਨਾ ਬਿਲਕੁਲ ਸਕੂਨ ਮਿਲਦਾ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਸਭ ਤੋਂ ਵੱਡੀ ਇੱਥੇ ਖਾਸੀਅਤ ਪਤਾ ਕੀ ਹੈ ਇਸ ਮੰਦਿਰ ਦਾ? ਸ਼ਿਵਲਿੰਗ ਜਿਹੜਾ ਹੈਗਾ ਧਰਤੀ ਥੱਲੇ ਆ। ਉਹ ਦੇਖੋ ਤੁਸੀਂ, ਬਿਲਕੁਲ ਧਰਤੀ ਦੇ ਨੀਚੇ ਸ਼ਿਵਲਿੰਗ ਆ। ਤੇ ਸਾਰੇ ਜਣੇ ਇੱਥੇ ਲੈ ਕੇ ਪਾਣੀ ਉੱਪਰ ਸ਼ਿਵਲਿੰਗ ਉੱਤੇ ਚਾੜ੍ਹਦੇ ਪਏ ਆ। ਤੇ ਦੇਖੋ ਜੀ ਸਾਰੇ ਜਣੇ, ਤੇ ਬਹੁਤ ਹੀ ਮਤਲਬ ਵਧੀਆ, ਤੁਹਾਨੂੰ ਵਧੀਆ ਲੱਗੂਗਾ, ਜੋ ਕਿ ਆਪਣੇ ਗਗਰੇਟ ਦੇ ਵਿੱਚ ਹੈ। ਦੇਖੋ, ਸ਼ਿਵਲਿੰਗ ਬਿਲਕੁਲ ਥੱਲੇ ਨੀਚੇ, ਤੁਸੀਂ ਧਿਆਨ ਨਾਲ ਦੇਖੋਗੇ, ਸ਼ਿਵਲਿੰਗ ਬਹੁਤ ਜ਼ਿਆਦਾ ਥੱਲੇ ਆ। ਤੇ ਦੇਖੋ ਜੀ, ਅੱਗੇ ਆਪਾਂ ਦਰਸ਼ਨ ਕਰਦੇ ਆ। ਫਿਰ ਐਣੀ ਗਏ, ਐਣੀ ਵੀ ਦਰਸ਼ਨ ਕਰਨ ਲਈ ਨੀਚੇ ਆਏ। ਤੇ ਲੋ ਜੀ, ਇਹ ਮੱਥਾ ਮੁੱਥਾ ਆਪਾਂ ਟੇਕਿਆ ਜੀ ਤੇ ਸ਼ਿਵ ਜੀ ਭਗਵਾਨ ਜੀ ਦਾ ਆਸ਼ੀਰਵਾਦ ਲਿਆ। ਤੇ ਵੱਧ ਤੋਂ ਵੀਡੀਓ ਨੂੰ ਲਾਈਕ ਕਰ ਦਿਓ, ਤੁਸੀਂ ਵੀ ਸ਼ਿਵ ਜੀ ਭਗਵਾਨ ਜੀ ਦਾ ਆਸ਼ੀਰਵਾਦ ਲਓ। ਉਸ ਤੋਂ ਬਾਅਦ ਐਣੀ ਨੂੰ ਮੈਂ ਕਿਹਾ ਤੁਸੀਂ ਮੋਬਾਈਲ ਫੜੋ ਤੇ ਮੈਂ ਵੀ ਮੱਥਾ ਟੇਕ ਲਵਾਂ। ਤੇ ਲੋ ਜੀ, ਆਪਾਂ ਵੀ ਪੂਰੀ ਸ਼ਰਧਾ ਦੇ ਨਾਲ ਮੱਥਾ ਟੇਕਿਆ ਤੇ ਬਿਲਕੁਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦ ਲੈ ਕੇ ਫਿਰ ਆਪਾਂ ਪਰਿਕਰਮਾ ਕੀਤੀ। ਤੇ ਲੋ ਜੀ, ਚਲੋ ਚੱਲਦੇ ਹਾਂ ਜੀ ਅੱਗੇ। ਤੇ ਫਿਰ ਉਸ ਤੋਂ ਬਾਅਦ 'ਚ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਜਿਹੜਾ ਸ਼ਿਵਲਿੰਗ ਆ ਸ਼ੁਰੂ ਤੋਂ ਇੱਦਾਂ? ਕਹਿੰਦੇ ਹਾਂਜੀ, ਸ਼ੁਰੂ ਤੋਂ ਸ਼ਿਵਲਿੰਗ ਥੱਲੇ ਆ। ਫਿਰ ਇੱਕ ਹੋਰ ਗੱਲ ਪੰਡਿਤ ਜੀ ਨੇ ਕੀਤੀ ਸੀ, ਉਹ ਕਹਿੰਦੇ ਕਿਤੇ ਕਿਤੇ ਸ਼ਿਵਲਿੰਗ ਥੋੜ੍ਹਾ ਬਹੁਤਾ ਉੱਪਰ ਆ ਜਾਂਦਾ, ਕਈ ਵਾਰ ਥੱਲੇ ਆ ਜਾਂਦਾ ਵਾ। ਤੇ ਕਾਫੀ ਮਹਾਨਤਾ ਜੀ ਇਸ ਸ਼ਿਵਲਿੰਗ ਦੀ ਵੀ। ਤੇ ਲੋ ਜੀ, ਦੇਖੋ ਨੰਦੀ ਮਹਾਰਾਜ, ਤੇ ਦੇਖੋ ਜੀ, ਸਾਰੇ ਦਰਸ਼ਨ ਕਰੋ ਜੀ। ਪਹਿਲਾਂ ਤਾਂ ਜਿਹੜੇ ਇਸ ਚੈਨਲ ਨੂੰ ਜਾਂ ਪਹਿਲੇ ਵਿਜ਼ਿਟ ਕੀਤਾ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਜਰੂਰ ਕਰਦੇ ਰਹੋ। ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਬਾਹਰ ਨਿਕਲੇ। ਫਿਰ ਇੱਥੇ ਦੇਖੋ ਜੀ, ਸਭ ਪਾਸੇ ਸ਼ਿਵ ਜੀ ਮਹਾਰਾਜ ਜੀ ਦਾ ਹੀ ਸਰੂਪ ਆ। ਤੇ ਇੱਥੇ ਭਾਜੀ ਹੁਣੀ ਇੱਕ ਟੋਫੀਆਂ ਦਾ ਲੰਗਰ ਦੇ ਰਹੇ ਸੀ। ਦੇਖੋ ਜੀ, ਸਾਰਿਆਂ ਨੂੰ ਟੋਫੀਆਂ ਵੰਡ ਰਹੇ ਪਏ ਸੀ। ਤੇ ਮੈਂ ਤਾਂ ਫਿਰ ਐਣੀ ਆਪਾਂ ਕਿਹਾ ਚਲੋ ਥੋੜ੍ਹਾ ਹੋਰ ਆਪਾਂ ਦੇਖਦੇ ਹਾਂ ਮੰਦਿਰ। ਉਹ ਸਾਰੇ ਜਿੰਨੇ ਵੀ ਨੇ ਸਾਰੇ ਸ਼ਿਵਲਿੰਗ ਹੀ ਆ ਸਾਰੇ ਮੰਦਿਰਾਂ ਦੇ ਵਿੱਚ, ਕਿਉਂਕਿ ਇੱਥੇ ਭਗਤਾਂ ਨੇ, ਹਰੇਕ ਭਗਤ ਨੇ ਆਪਣੀ ਆਪਣੀ ਸਾਧਨਾ ਸਿਮਰਨ ਦੇ ਨਾਲ ਇੱਥੇ ਸ਼ਿਵਲਿੰਗ ਸਥਾਪਿਤ ਕੀਤਾ ਜੀ। ਤੇ ਦੇਖੋ ਜੀ, ਕਿੰਨਾ ਸੋਹਣਾ ਸ਼ਾਂਤ ਇੰਨਾ ਨਾ, ਤੇ ਇੱਕ ਵਾਰੀ ਆਉਂਗੇ ਤੁਹਾਨੂੰ ਵਧੀਆ ਲੱਗੂਗਾ। ਤੇ ਦੇਖੋ ਜੀ, ਕਿੰਨੀ ਜ਼ਿਆਦਾ ਰੌਣਕ ਲੱਗੀ ਸਾਰੇ ਪਾਸੇ ਇੱਥੋਂ ਨਾ, ਗ੍ਰੀਨਰੀ ਦੇ ਨਾਲ ਬੜਾ ਵਧੀਆ ਕੀਤਾ ਹੋਇਆ ਵਾ। ਫਿਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਊਂਗਾ, ਇੱਥੇ ਨਾ ਇੱਕ ਬਹੁਤ ਹੀ ਖਾਸ ਜਗ੍ਹਾ ਵਾ, ਤੇ ਵੀਡੀਓ ਤੇ ਬਣੇ ਰਹੋ, ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਪਹਿਲਾਂ ਤੁਸੀਂ ਦੇਖੋ ਮੰਦਿਰ ਸ਼ਿਵ ਜੀ ਮਹਾਰਾਜ ਜੀ ਦਾ। ਦੇਖੋ, ਤੁਹਾਨੂੰ ਇੱਥੇ ਸਿਰਫ ਸ਼ਿਵਲਿੰਗ ਹੀ ਦਿਖੂਗਾ, ਹੋਰ ਐਕਸਟਰਾ ਕੁਛ ਨਹੀਂ। ਸ਼ਿਵਲਿੰਗ ਹੋ ਗਿਆ ਨਾ ਸਰ, ਉਹ ਤੋਂ ਇਲਾਵਾ ਕੁਛ ਨਹੀਂ ਹੋਊਗਾ ਇੱਥੇ। ਸਭ ਪਾਸੇ ਸ਼ਿਵਲਿੰਗ ਸ਼ਿਵਲਿੰਗ ਹੀ ਹੈ ਜੀ ਸਾਰੇ ਪਾਸੇ। ਤੇ ਝੂਲੇ ਬੱਚਿਆਂ ਵਾਸਤੇ ਝੂਲਣ ਝੂਲਣ ਵਾਸਤੇ ਬਹੁਤ ਵਧੀਆ ਹੈਗਾ ਵਾ। ਤੇ ਦੇਖੋ ਜੀ, ਤੇ ਹੁਣ ਤੁਹਾਨੂੰ ਇੱਕ ਖਾਸ ਜਗ੍ਹਾ ਤੇ ਲੈ ਕੇ ਜਾਂਦੇ ਆ। ਤੇ ਚਲੋ ਇੱਦਾਂ ਹੀ ਹੁਣ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਨਾਲ ਇੱਦਾਂ ਹੀ। ਤੇ ਚਲੋ ਹੁਣ ਤੁਹਾਨੂੰ ਲੈ ਕੇ ਜਾਂਦੇ ਪਏ ਹਾਂ ਜੀ ਅੱਗੇ। ਤੁਹਾਨੂੰ ਇੱਥੇ ਦਿਖਾਉਂਦੇ ਆ ਜੀ ਬਹੁਤ ਹੀ ਖਾਸ ਜਗ੍ਹਾ ਜਿਹੜੀ ਕਿ ਵਧੀਆ ਵਾ। ਤੇ ਮੈਂ ਕਿਹਾ ਚਲੋ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ ਮੈਂ। ਤੇ ਆਪਾਂ ਐਂਟਰੀ ਕੀਤੀ ਅੱਗੇ ਜਗ੍ਹਾ ਦੇ ਉੱਤੇ, ਉੱਥੇ ਹੈਗੀ ਹੈ ਸ਼ਿਵ ਵਾਟਿਕਾ ਪਾਰਕ ਆ ਜੀ। ਦੇਖੋ ਕਿੰਨੀ ਸੋਹਣੀ ਪਾਰਕ ਆ ਜੀ ਸ਼ਿਵ ਵਾਟਿਕਾ, ਤੇ ਸ਼ਿਵ ਵਾਟਿਕਾ ਹੀ ਲਿਖਿਆ ਹੋਇਆ ਪਾਰਕ ਦਾ ਨਾਮ ਵੀ। ਤੇ ਚਲੋ ਆਪਾਂ ਥੋੜ੍ਹਾ ਨੀਚੇ ਜਾਂਦੇ, ਤੁਹਾਨੂੰ ਦਿਖਾਉਂਦੇ ਆ। ਤੇ ਇਹਦੇ ਵਿੱਚ ਦੇਖੋ, ਆ ਪੱਥਰਾਂ ਦੇ ਵਿੱਚ ਨਾ ਹਰਿਆਲੀ ਦੇ ਨਾਲ ਸ਼ਿਵ ਵਾਟਿਕਾ ਇਹਦੇ ਵਿੱਚ ਵੀ ਲਿਖਿਆ ਗਿਆ ਵਾ। ਤੁਸੀਂ ਜੇ ਧਿਆਨ ਨਾਲ ਦੇਖੋ ਤਾਂ ਆਹ ਦੇਖੋ, ਤੇ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ। ਦੇਖੋ ਨਾ, ਕਿੰਨੀ ਵਧੀਆ ਕਿ ਨੇਚਰ ਦੇ ਨਾਲ ਨਾ ਬੜੀ ਵਧੀਆ, ਉੱਪਰੋਂ ਦੀ ਮੌਸਮ ਬੜਾ ਪਿਆਰਾ ਹੋਇਆ ਸੀ। ਤੇ ਫਾਈਨਲੀ ਮੈਂ ਤਾਂ ਇਹਨਾਂ ਨੇ ਬਹੁਤ ਇੰਜੋਇਮੈਂਟ ਕੀਤਾ ਜੀ। ਤੇ ਬਾਕੀ ਤੁਸੀਂ ਵੀ ਆਓ, ਬਹੁਤ ਇੰਜੋਇਮੈਂਟ ਕਰੋਗੇ ਤੁਸੀਂ, ਵਿਜ਼ਿਟ ਕਰੋ, ਵਧੀਆ ਲੱਗੂਗਾ ਤੁਹਾਨੂੰ ਵੀ। ਤੇ ਚਲੋ ਹੁਣ ਆਪਾਂ ਥੋੜ੍ਹਾ ਹੋਰ ਅੱਗੇ ਜਾਂਦੇ ਹਾਂ, ਤੁਹਾਨੂੰ ਹੋਰ ਦਿਖਾਉਂਦੇ ਆ। ਤੇ ਚਲੋ ਜੀ, ਕਰੋ ਇੰਜੋਏ ਸਾਡੇ ਨਾਲ।
ਤੇ ਲੋ ਜੀ, ਆਪਾਂ ਬਹੁਤ ਜ਼ਿਆਦਾ ਇੰਜੋਏ ਕੀਤਾ। ਤੁਸੀਂ ਵੀ ਜਰੂਰ ਵਿਜ਼ਿਟ ਕਰਿਓ ਸ਼ਿਵ ਵਾਟਿਕਾ ਦਾ, ਤੇ ਵਧੀਆ ਲੱਗਾ ਕਿ ਵਧੀਆ ਨੇਚਰ ਦੇ ਨਾਲ ਆ, ਬਿਲਕੁਲ ਸ਼ਾਂਤੀ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਥੋੜਾ ਹੋਰ ਅੱਗੇ ਜਾਂਦੇ ਆ ਜੀ, ਤੇ ਇੱਕ ਚੀਜ਼ ਹੋਰ, ਇੱਕ ਹੱਟ ਵਗੈਰਾ ਬਣੀ ਹੋਈ ਆ, ਜੋ ਕਿ ਬਿਲਕੁਲ ਮਤਲਬ ਬਾਂਸ ਦੇ ਨਾਲ ਬਣੀ ਹੋਈ ਆ, ਤੁਹਾਨੂੰ ਉਹ ਵੀ ਦਿਖਾਉਣਾ ਮੈਂ। ਤੇ ਲੋ ਜੀ, ਐਣੀ ਜਲਦੀ ਜਲਦੀ ਐਣੀ ਗਏ ਨੀ, ਕਹਿੰਦੇ ਦੇਖੋ ਜੀ ਕਿੰਨੀ ਸੋਹਣੀ ਆ, ਬਹੁਤ ਵਧੀਆ ਜੀ। ਦੇਖੋ ਜੀ, ਇੱਕ ਬੈਠਣ ਨੂੰ ਵੀ ਜਿਹੜਾ ਬਿਲਕੁਲ ਬਾਂਸ ਦੇ ਨਾਲ ਬੈਠਣ ਦਾ ਜੁਗਾੜ ਬਣਾਇਆ, ਬਹੁਤ ਵਧੀਆ। ਤੇ ਬਿਲਕੁਲ, ਹਾਂ, ਬਿਲਕੁਲ ਸ਼ਾਂਤ।
ਬਿਲਕੁਲ ਸ਼ਾਂਤੀ ਜਿਹੀ ਆ। ਇੱਕ ਪਾਸੇ ਪੂਰੇ ਸ਼ਹਿਰ ਤੋਂ, ਰੌਲੇ ਰੱਪੇ ਤੋਂ ਥੋੜਾ ਜਿਹਾ ਪਰੇ, ਬੜਾ ਸਕੂਨ ਜਿਹਾ ਮਿਲਦਾ ਮਨ ਨੂੰ। ਤੇ ਅਸੀਂ ਬੈਠੇ ਉੱਥੇ 10-15 ਮਿੰਟ, ਸਾਨੂੰ ਬੜੀ ਸ਼ਾਂਤੀ ਜਿਹੀ, ਬਿਲਕੁਲ ਆਪਣਾ ਪੁਰਾਣਾ ਟਾਈਮ ਜਿੱਦਾਂ ਹੁੰਦਾ ਨਾ, ਉਹ ਵਾਲੀ ਮਤਲਬ ਫੀਲਿੰਗ ਆਉਂਦੀ ਆ ਪੂਰੀ। ਹੱਟ ਵਗੈਰਾ, ਬੈਂਬੂ ਵਗੈਰਾ ਔਰ ਨੇਚਰ ਦੇ ਵਿੱਚ ਰਹਿ ਕੇ ਬੜਾ ਵਧੀਆ ਮਨ ਨੂੰ ਫੀਲ ਜਿਹਾ ਹੁੰਦਾ ਤੇ ਬਹੁਤ ਸੋਹਣਾ ਸੀਗਾ ਮੰਦਿਰ। ਔਰ ਇੱਥੇ ਤੁਸੀਂ ਜਿਵੇਂ ਕਿ ਦੇਖ ਸਕਦੇ ਹੋ ਕਿ 10-12 ਤੋਂ ਵੀ ਵੱਧ ਮਤਲਬ ਸ਼ਿਵਲਿੰਗ ਔਰ ਛੋਟੇ ਛੋਟੇ ਮੰਦਿਰ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਹੋਰ ਬਣੇ ਹੋਏ ਸੀਗੇ। ਔਰ ਅਸੀਂ ਆਪ ਕਨਫਿਊਜ਼ ਸੀਗੇ ਕਿ ਇੰਨੇ ਜ਼ਿਆਦਾ ਸ਼ਿਵਲਿੰਗ ਮਤਲਬ ਇੱਕ ਹੀ ਮੰਦਿਰ ਵਿੱਚ ਕਿਉਂ ਪਏ ਆ। ਤੇ ਪੁੱਛਣ ਦੇ ਬਾਵਜੂਦ ਫਿਰ ਸਾਨੂੰ ਪਤਾ ਲੱਗਾ ਕਿ ਜਿਹੜੇ ਇਹ ਸ਼ਿਵਲਿੰਗ ਪਏ ਆ, ਇਹ ਮੰਦਿਰ ਨਹੀਂ ਆ, ਯਾਨੀ ਕਿ ਇਹ ਸਮਾਧਾਂ ਆ ਉਹਨਾਂ ਦੇ, ਮਤਲਬ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਇੱਥੇ, ਤੇ ਇਸ ਕਰਕੇ ਉੱਪਰ ਸ਼ਿਵਲਿੰਗ ਰੱਖੇ ਹੋਏ ਆ। ਔਰ ਇਹ ਉਹ ਸਾਰੇ ਆਤਮਾਵਾਂ ਸੀਗੀਆਂ, ਉਹ ਸਾਰੀਆਂ ਮਹਾਨ ਸੰਤ ਸੀਗੇ ਇਹ, ਜਿਨ੍ਹਾਂ ਨੇ ਕਿ ਇੱਥੇ ਮਤਲਬ ਇਸ ਮੰਦਿਰ ਵਿੱਚ ਆ ਕੇ ਤਾਂ ਉਹਨਾਂ ਨੇ ਜਿਹੜੀ ਆਪਣੀ ਤਪੱਸਿਆ ਕੀਤੀ ਆ, ਆਪਣੀ ਭਗਤੀ ਕੀਤੀ ਆ। ਇਸ ਕਰਕੇ ਉਹਨਾਂ ਨੂੰ ਮਤਲਬ ਨੀਚੇ ਸਮਾਧੀ ਦੇ ਉੱਤੇ ਰੱਖ ਕੇ, ਹਾਂ, ਉੱਤੇ ਸ਼ਿਵਲਿੰਗ ਰੱਖ ਕੇ ਤੇ ਉਹਨਾਂ ਨੂੰ ਮਤਲਬ ਉੱਥੇ ਪੂਜਿਆ ਜਾਂਦਾ।
ਸ਼ਿਵਲਿੰਗ ਰੱਖ ਦਿੱਤਾ ਹੈ, ਸ਼ਿਵਲਿੰਗ ਪੂਜਿਆ ਜਾਂਦਾ। ਕਿਉਂਕਿ ਕਿਹਾ ਜਾਂਦਾ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਦੇ ਵਿੱਚ ਕਿਹਾ ਜਾਂਦਾ ਕਿ ਇੱਥੇ ਮਤਲਬ ਭੂਤਾਂ ਦਾ ਵਾਸ ਹੁੰਦਾ ਸੀ। ਤੇ ਬਿਲਕੁਲ
ਤੇ ਇੱਥੇ ਬਿਲਕੁਲ ਕੋਈ ਮਤਲਬ ਇਨਸਾਨ ਆ ਨਹੀਂ ਸਕਦਾ ਹੁੰਦਾ ਸੀ, ਇੱਥੇ ਇੰਨੇ ਜ਼ਿਆਦਾ ਭੂਤ ਪ੍ਰੇਤਾਂ ਦਾ ਵਾਸ ਸੀਗਾ। ਔਰ ਇਸੇ ਕਰਕੇ ਫਿਰ ਹੌਲੀ ਹੌਲੀ ਜਿੱਦਾਂ ਕਿ ਸਾਰੇ ਭਗਤਾਂ ਨੇ ਇੱਥੇ ਕੀਤੀ ਤੇ ਇਹ ਮਤਲਬ ਇੱਥੇ ਮੰਦਿਰ ਸਥਾਪਿਤ ਹੋ ਗਿਆ ਸੀਗਾ। ਤੇ ਔਰ ਪਤਾ ਲੱਗਣ ਤੇ ਪੁੱਛਿਆ ਜਦੋਂ ਅਸੀਂ, ਤੇ ਫਿਰ ਸਾਨੂੰ ਪਤਾ ਲੱਗਾ ਕਿ ਇੱਥੇ ਜਿਹੜਾ ਮੇਨ ਮੰਦਿਰ ਆ, ਉਹ ਸਿਰਫ ਇੱਕ ਹੀ ਆ, ਜਿੱਥੇ ਕਿ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਅਸੀਂ ਸ਼ਿਵਲਿੰਗ ਦੇ ਦਰਸ਼ਨ ਕਰਵਾਏ, ਜਿਹੜਾ ਕਿ ਬਿਲਕੁਲ ਨੀਚੇ ਧਰਤੀ ਦੇ ਨੀਚੇ ਆ, ਉਹ ਵਾਲਾ ਸ਼ਿਵਲਿੰਗ। ਮੇਨ ਮੰਦਿਰ ਉਹੀ ਆ ਔਰ ਬਾਕੀ ਸਾਰੀਆਂ ਇੱਥੇ ਸਮਾਧਾਂ ਆ, ਸਮਾਧਾਂ ਤੇ ਹੀ ਮੰਦਿਰ ਬਣੇ ਹੋਏ ਆ ਛੋਟੇ ਛੋਟੇ।
ਔਰ ਮੰਦਿਰ ਦਾ ਇਤਿਹਾਸ ਜਿਹੜਾ ਕਿ ਇੱਥੇ ਲਿਖਿਆ ਗਿਆ ਕਿ ਇੱਥੇ ਕੀ ਛੋਟੇ ਛੋਟੇ ਜਿਹੜੇ ਮੰਦਿਰ ਆ, ਮੈਂ ਜਿਹੜੀ ਗੱਲ ਤੁਹਾਨੂੰ ਪਹਿਲਾਂ ਦੱਸੀ, ਉੱਥੇ ਉਹਨਾਂ ਨੇ ਪੂਰੀ ਇੱਕ ਬੋਰਡ ਦੇ ਉੱਤੇ ਲਿਖਿਆ ਆ ਵੀ ਜਿਨ੍ਹਾਂ ਨੇ ਇੱਥੇ ਤਪੱਸਿਆ ਵਗੈਰਾ ਕੀਤੀ ਆ ਤੇ ਆਪਣਾ ਜੀਵਨ ਸਫਲ ਬਣਾਇਆ। ਤੇ ਇਹ ਕੋਈ ਜਿਹੜਾ ਮੰਦਿਰ ਆ, ਇਹ 5-6 ਹਜ਼ਾਰ ਸਾਲ ਪੁਰਾਣਾ ਮੰਦਿਰ ਹੈ ਇੱਥੇ ਜਿਹੜਾ ਸਥਾਪਿਤ ਆ। ਤੇ ਇਹ ਬੋਰਡ ਉੱਥੇ ਲੱਗਾ ਆ ਤੇ ਤੁਸੀਂ ਜਾ ਕੇ ਆਰਾਮ ਨਾਲ ਪੜ੍ਹ ਸਕਦੇ ਆ ਤੇ ਸਾਰਾ ਇਤਿਹਾਸ ਵਗੈਰਾ ਸਾਰੇ ਹੀ ਬੋਰਡ ਦੇ ਉੱਤੇ ਲਿਖ ਕੇ ਮਤਲਬ ਥਾਂ ਥਾਂ ਤੇ ਤੁਹਾਨੂੰ ਦੱਸਿਆ ਗਿਆ ਹੈ ਸਾਰੇ ਇਸ ਮੰਦਿਰ ਬਾਰੇ। ਔਰ ਸਰਗਮ ਇਹਨਾਂ ਤੋਂ ਪੁੱਛ ਰਹੇ ਸੀਗੇ, ਮੰਦਿਰ ਬਾਰੇ ਪੂਰੀ ਜਾਣਕਾਰੀ ਲੈ ਰਹੇ ਸੀਗੇ ਵੀ ਕਿੱਦਾਂ ਕਿੱਦਾਂ ਕੀ ਸਾਰਾ, ਜੋ ਮੈਂ ਤੁਹਾਨੂੰ ਪਿੱਛੇ ਪੂਰੀ ਵੀਡੀਓ ਦੇ ਵਿੱਚ ਦੱਸ ਦਿੱਤਾ ਆ। ਔਰ ਇਹ ਮੰਦਿਰ ਦੀ ਐਂਟਰੈਂਸ ਆ, ਜਿੱਥੋਂ ਮਤਲਬ ਅਸੀਂ ਬਾਈਕਸ ਵਗੈਰਾ ਪਾਰਕ ਲਾ ਕੇ ਅਸੀਂ ਮੰਦਿਰ ਦੇ ਵਿੱਚ ਅੰਦਰ ਐਂਟਰ ਕਰਦੇ ਆ ਤੇ ਆਪਣਾ ਮੱਥਾ ਟੇਕਦੇ ਆ। ਤੇ ਅਸੀਂ ਬਾਹਰ ਜਾਂਦੇ ਹੋਏ ਦੇਖਿਆ ਕਿ ਇਸ ਮੰਦਿਰ ਦੇ ਵਿੱਚ ਇੱਕ ਰਿਚੁਅਲ ਆ ਤੇ ਜਿੱਦਾਂ ਤੁਸੀਂ ਇਹ ਛੋਟੇ ਛੋਟੇ ਘਰ ਬਣੇ ਦੇਖਦੇ ਪਏ ਆ, ਕੋਈ ਛੋਟਾ ਆ, ਕੋਈ ਵੱਡਾ ਆ, ਹਰੇਕ ਨੇ ਆਪਣੀ ਮਨੋਕਾਮਨਾ ਆਪਣੀ ਇੱਛਾ ਦੇ ਅਨੁਸਾਰ ਇੱਥੇ ਘਰ ਬਣਾ ਕੇ ਜਾਂਦੇ ਆ ਕਿ ਸਾਡੀ ਜਿੱਦਾਂ ਮੰਨਤ ਇਹ ਵਾਲੀ ਪੂਰੀ ਹੋਵੇ ਜਾਂ ਕਿੱਦਾਂ ਵੀ ਆ। ਤੇ ਮੰਨਿਆ ਜਾਂਦਾ ਹੈ ਕਿ ਜਿੱਦਾਂ ਜਿੱਦਾਂ ਅਸੀਂ ਇੱਥੇ ਘਰ ਬਣਾਉਂਦੇ ਆ ਇੱਟਾਂ ਵਗੈਰਾ ਦਾ, ਤੇ ਉਹ ਸਾਡੀ ਮੰਨਤ ਪੂਰੀ ਹੁੰਦੀ ਆ।
ਚਲੋ ਜੀ ਸੰਗਤੇ, ਹੁਣ ਆਪਾਂ ਚੱਲੇ ਜੀ ਘਰ ਨੂੰ। ਤੇ ਜਿਵੇਂ ਪਹਿਲੇ ਮੈਂ ਕਿਹਾ ਕਿ ਦੇਖੋ ਨੇਚਰ ਕਿੰਨੀ ਜ਼ਿਆਦਾ ਇਹਦੇ ਵਿੱਚ ਇਨਵੋਲਵ ਆ, ਕਿੰਨਾ ਸੋਹਣਾ ਲੱਗਦਾ ਪਿਆ। I hope ਤੁਹਾਨੂੰ ਬਹੁਤ ਵਧੀਆ ਲੱਗਦਾ ਹੋਊਗਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ
ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਥੇ ਐਂਟਰੈਂਸ ਵਿੱਚ ਹੋਰ ਇੱਕ ਛੋਟਾ ਜਿਹਾ ਸ਼ਿਵ ਪਾਰਵਤੀ ਦਾ ਮੰਦਿਰ।
ਤੇ ਲੋ ਜੀ, ਆਪਾਂ ਤੁਹਾਨੂੰ ਸ਼ਿਵਬਾੜੀ ਦੇ ਦਰਸ਼ਨ ਕਰਾਤੇ ਆ। I hope video ਵਧੀਆ ਲੱਗੀ ਹੋਗੀ, ਸੌਰੀ। ਤੇ ਇਹਦੇ ਚੈਨਲ ਨੂੰ ਬਣੇ ਰਹੋ ਤੇ ਚੈਨਲ ਸਬਸਕ੍ਰਾਈਬ ਕਰੋ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਬਾਏ ਬਾਏ, Jai Shankar, ਜੈ ਮਾਤਾ ਦੀ।